ਕਿ ਤੁਹਾਨੂੰ ਬਹੁਤ ਵਧੀਆ ਇਲਾਜ ਬਹੁਤ ਸ਼ਾਨਦਾਰ ਹਸਪਤਾਲਾਂ 'ਚ ਇਲਾਜ ਕਰਵਾਵਾਂਗੇ ਤੇ ਮੁਫਤ ਕਰਾਵਾਂਗੇ। ਪਟਨਾਉ ਦੇ ਇਹ ਉਹ ਪੈਰ 'ਚ ਫ੍ਰੈਕਚਰ ਹੱਡੀ ਥੋੜੀ ਜਿਹੀ ਉਹਦਾ ਆਪਰੇਸ਼ਨ ਕਰਨਾ ਹਨਾ। ਕਹਿੰਦੇ ਐਸੀ ਖਰਾਬ। ਦਿਲਵਰੀ ਕੇਸ਼ ਕੀ ਕਹ ਰਿਹਾ ਡਾਕਟਰ? ਡਾਕਟਰ ਕਹ ਰਿਹਾ ਵੀ ਇੱਥੇ ਐਸੀ ਨਹੀਂ ਚੱਲਦੀ। ਤਿੰਨ-ਚਾਰ ਦਿਨ ਤੇ ਹੋ ਗਿਆ ਜੀ। ਖਦਰਾ ਖਰਾਬ ਹੋ ਗਿਆ। ਕੱਲ ਨੂੰ ਬੱਚੇ ਨੂੰ ਕੁਝ ਹੋ ਜੇ ਜਾਂ ਕੋਈ ਮਰੀਜ਼ ਨੂੰ ਕੁਝ ਹੋ ਜੇ ਤਾਂ ਕੌਣ ਜਿਮਿਆਰ? ਏਸੀ ਨਹੀਂ ਚੱਲਦਾ ਪਿਆ ਸਰ ਮੈਡਮ ਕਹਿੰਦੇ ਵੀ ਅਸੀਂ ਇਦਾਂ ਆਪਰੇਟ ਨਹੀਂ ਕਰ ਸਕਦੇ ਟਾਂਕਾ ਦੇ ਵਿੱਚ ਪਸੀਨਾ ਪਾਊਗਾ ਟਾਂਕੇ ਖਰਾਬ ਹੋਣਗੇ ਲੋਕ ਸਾਨੂੰ ਕਹਿ ਰਹੇ ਨੇ ਅੱਜ ਕਰਦੇ ਤੇ ਅੱਜ ਕਰਦੇ ਨੇ ਬੈਠੇ ਹੀ ਕਿ ਤੁਹਾਨੂੰ ਖਰਾਬ ਹੋ ਗਏ ਚਲੋ ਕਾਇਨੀ ਉੱਠ ਕੇ ਚੱਲ ਰਿਹਾ ਸਾਡਾ ਸਪੀਡੀਸੀ ਚੱਲ ਰਿਹਾ ਉਹ ਵੀ ਠੀਕ ਹੈ ਆਰਥੋਗੋਡਿਕ ਦੀ ਪ੍ਰੋਬਲਮ ਆ ਰਹੀ ਹੈ ਉਹਦਾ ਸਜੀਟੀਸੀ ਵੀ ਕੱਲ੍ਹ ਉਹ ਵੀ ਖਰਾਬ ਹੋ ਗਿਆ ਤੁਹਾਨੂੰ ਤੇ ਸੈਂਟਰਲ ਏਸੀ ਵੀ ਦੋਨੋਂ ਕੱਲ੍ਹ ਅਟਕ ਦਿੱਤਾ ਹੈ ਕਿ ਚਿੱਠੀ ਦੇ ਦਿੱਤੀ ਹੈ ਕਿ ਇਹ ਖਰਾਬ ਹੋਏ ਪਏ ਹੈ ਪਰ ਸਟਿਲ ਉਹਨਾਂ ਦਾ ਕੋਈ ਹਾਲੇ ਤੱਕ ਹੱਲ ਨਹੀਂ ਨਿਕਲਿਆ ਸਿਰਫ ਇੱਕ ਗਾਇਨੀ ਦੇ ਵਿੱਚ ਉਹਨਾਂ ਨੇ ਵਿੰਡੋ ਏਸੀ ਇੱਕ ਲਗਾਇਆ ਸੀ ਜੋ ਕਿ ਉਹ ਵੀ ਪ੍ਰੋਪਰਲੀ ਕੰਮ ਨਹੀਂ ਕਰ ਰਿਹਾ ਪੰਜਾਬ ਦੇ ਵਿੱਚ ਸਿਹਤ ਸਹੂਲਤਾਂ ਅੱਗੇ ਨਾਲੋਂ ਵਧੀਆ ਹੋਈਆਂ ਨੇ ਇਹ ਦਾਵਾ ਕਰਦੀ ਸਰਕਾਰ ਨਹੀਂ ਥੱਕਦੀ ਪਰ ਅੱਜ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਤਸਵੀਰਾਂ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੀਆਂ ਜਿਹੜਾ ਜਿੱਥੇ ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲਦਾ ਉੱਥੇ ਆਪ ਵੀ ਬਿਮਾਰ ਨਜ਼ਰ ਆ ਰਿਹਾ ਹੈ ਅਸਲ 'ਚ ਇਸ ਹਸਪਤਾਲ ਦਾ ਸੈਂਟਰਲ ਏਸੀ ਪਿਛਲੇ ਇੱਕ ਹਫਤੇ ਤੋਂ ਖਰਾਬ ਪਿਆ ਜਿਸ ਨੂੰ ਹੁਣ ਤੱਕ ਠੀਕ ਨਹੀਂ ਕੀਤਾ ਗਿਆ ਜਿਸ ਦੇ ਚਲਦਿਆਂ ਜਿਨ੍ਹਾਂ ਲੋਕਾਂ ਨੂੰ ਡਾਕਟਰਾਂ ਨੇ ਆਪਰੇਸ਼ਨ ਦੀ ਤਰੀਕ ਦਿੱਤੀ ਹੋਈ ਸੀ ਉਹਨਾਂ ਦੇ ਆਪਰੇਸ਼ਨ ਵੀ ਨਹੀਂ ਕੀਤੇ ਜਾ ਰਹੇ ਅਤੇ ਇਸ ਗੱਲ ਤੋਂ ਹੁਣ ਮਰੀਜ਼ ਵੀ ਪਰੇਸ਼ਾਨ ਨਜ਼ਰ ਆ ਰਹੇ ਨੇ ਅਜੇ ਦੇ ਵਿੱਚ ਜੇਕਰ ਕਿਸੇ ਦੀ ਜਾਨ ਚਲੀ ਜਾਂਦੀ ਹੈ ਤਾਂ ਜ਼ਿੰਮੇਵਾਰ ਕੌਣ ਹੋਏਗਾ ਲੋਕ ਪਹਿਲਾਂ ਤੁਹਾਨੂੰ ਸੁਣਾਉਂਦੇ ਆ ਉਸ ਮਰੀਜ਼ ਦਾ ਬਿਆਨ ਜਿਸਨੇ ਆਪਣੀ ਲੱਤ ਦਾ ਆਪਰੇਸ਼ਨ ਕਰਵਾਉਣਾ ਸੀ ਪਰ ਐਸੀ ਖਰਾਬ ਹੋਣ ਦੇ ਚੱਲਦਿਆਂ ਡਾਕਟਰਾਂ ਵੱਲੋਂ ਇਸ ਦਾ ਆਪਰੇਸ਼ਨ ਕਰਨ ਤੋਂ ਮਨਾ ਕਰ ਦਿੱਤਾ ਗਿਆ। ਇਹਦਾ 2-2 ਘੰਟੇ ਪੈਰ ਦੀ ਹੱਡੀ ਦੋਨੇ 2.5 ਘੰਟੇ ਤੋਂ ਉੱਥੇ ਹੋ ਗਿਆ 9:30 ਤੇ ਆਏ ਆ। ਉਹ ਪੈਰ ਤੇ ਫ੍ਰੈਕਚਰ ਹੱਡੀ ਥੋੜੀ ਜੀ ਉਹਦਾ ਆਪਰੇਸ਼ਨ ਕਰਨਾ ਹਨਾਂ ਨੇ। ਤੋਂ ਕਰਨ ਨਹੀਂ ਦੇ ਅਜੇ ਤੱਕ। ਕੀ ਕਹਿੰਦੇ ਰੋਕਰ? ਡਾਕਟਰ ਕੀ ਕਹਿੰਦੇ ਹੜਤਾਲ ਕੀਤੀ ਆ ਬੰਦੇ ਹੜਤਾਲ ਕਾਦੀ ਤੀ ਬੰਦੇ ਤਾਂ ਦੀ ਠੀਕ ਕਰੋ। ਕਹਿੰਦੇ ਏਸੀ ਖਰਾਬ ਹੋ ਤੀ ਏਸੀ ਠੀਕ ਕਰਾਉ ਤੋ ਚੋਂ ਪਾਰ ਕੇ ਉਹ ਜਿਹੜੇ ਪੈਸੇ ਪਾਉਂਦਾ ਗਵਰਨਮੈਂਟ ਨੂੰ ਪਾਉ ਜੋ ਸਰਕਾਰੀ ਹਸਪੀਟਲ ਆ ਤੇ ਠੀਕ ਨਹੀਂ ਕੋਈ ਸਹੂਲਤ ਨਹੀਂ ਦਿੰਦੀ ਭਗਵਾਨ ਤੁਮਾਰ ਨੇ ਜਿਹੜਾ ਨੰਬਰ ਲਾਂਚ ਕੀਤਾ ਮੈਗਨਾ ਉੱਥੇ ਕੰਪਲੇਨਟ ਕਰਨੀ ਪੈਣੀ ਲੱਗਦਾ ਹੈ ਇਸ ਹਿਸਾਬ ਨਾਲ ਫਿਰ ਪਤਾ ਨਹੀਂ ਕੀ ਕਰਦੇ ਕਿ ਨਹੀਂ ਕਰਦੇ ਤੇ ਉਧਰ ਇਹ ਵੀਰ ਆਪਣੀ ਗਰਭਵਤੀ ਪਤਨੀ ਦਾ ਆਪਰੇਸ਼ਨ ਕਰਵਾਉਣ ਦੇ ਲਈ ਹੱਦ ਤਾਲ ਪਹੁੰਚੇ ਹੋਏ ਨੇ ਪਰ 2-3 ਦਿਨਾਂ ਤੋਂ ਬਾਅਦ ਵੀ ਇਹਨਾਂ ਦੀ ਪਤਨੀ ਦਾ ਆਪਰੇਸ਼ਨ ਨਹੀਂ ਕੀਤਾ ਜਾ ਰਿਹਾ ਤੇ ਇਹ ਵੀਰ ਸਵਾਲ ਕਰ ਰਿਹਾ ਕਿ ਜੇਕਰ ਇਹਨਾਂ ਦੀ ਪਤਨੀ ਨੂੰ ਕੁਝ ਹੋ ਜਾਂਦਾ ਹੈ ਤਾਂ ਜ਼ਿੰਮੇਵਾਰ ਕੌਣ ਹੋਏਗਾ ਤਿੰਨ ਚਾਰ ਦਿਨ ਹੋ ਗਏ ਜੀ ਡਿਲੀਵਰੀ ਕੇਸ ਹੋਣਾ ਹੈ ਕੀ ਕਹ ਰਿਹਾ ਡਾਕਟਰ ਡਾਕਟਰ ਕਹ ਰਿਹਾ ਵੀ ਇੱਥੇ ਏਸੀ ਨਹੀਂ ਚੱਲ ਰਿਹਾ ਤੇ ਮਰੀਜ਼ ਨੂੰ ਕੋਈ ਵੀ ਨੁਕਸਾਨ ਹੋਇਆ ਤਾਂ ਜ਼ਿੰਮੇਵਾਰ ਆਪ ਤਿੰਨ ਚਾਰ ਦਿਨ ਤੇ ਹੋ ਗਿਆ ਜੀ ਖਦਰਾ ਖਰਾਬ ਹੋ ਗਿਆ ਕੱਲ ਨੂੰ ਬੱਚੇ ਨੂੰ ਕੁਝ ਹੋ ਜੇ ਜਾਂ ਕੋਈ ਮਰੀਜ਼ ਨੂੰ ਕੁਝ ਹੋ ਜੇ ਤਾਂ ਕੌਣ ਜ਼ਿੰਮੇਵਾਰ ਆ ਸਾਨੂੰ ਤਾਂ ਦੇਖ ਨਹੀਂ ਰਿਹਾ ਕੋਈ ਫੈਸਿਲਿਟੀ ਮੈਂ ਹੁੰਦੀ ਇਹ ਤਾਂ ਕੋਈ ਪਤਾ ਨਹੀਂ ਲੱਗ ਰਿਹਾ ਨੇ ਤਿੰਨ ਚਾਰ ਦਿਨ ਹੋ ਗਿਆ ਖਰਾਬ ਹੁੰਦਾ ਜੇ ਕੋਈ ਸਹੂਲਤ ਮਿਲਦੀ ਹੁੰਦੀ ਤਾਂ ਇਦਾਂ ਖੱਜਲ ਖਰਾਬ ਨਾ ਹੁੰਦੇ ਮੰਗ ਇਹੀ ਕਰਦੇ ਆ ਵੀ ਚਲੋ ਆਹੀ ਤੇ ਹੋਈ ਦੇ ਖੱਜਲ ਖਰਾਬ ਕੋਈ ਹੋਰ ਨਾ ਹੋਵੇ ਜੋ ਸਹੂਲਤਾਂ ਚਾਹੀਦੀਆਂ ਆ ਹਸਪਤਾਲ ਵਿੱਚੋਂ ਮਿਲਣ ਇਸ ਤੋਂ ਇਲਾਵਾ ਕੁਝ ਹੋਰ ਮਰੀਜ਼ਾਂ ਨੇ ਵੀ ਇਸ ਬਿਮਾਰ ਹਸਪਤਾਲ ਦੀ ਹਾਲਤ ਬਾਰੇ ਜਾਣਕਾਰੀ ਸਾਂਝੀ ਕੀਤੀ ਮੇਰਾ ਨਾਮ ਕੋਮਲ ਮਲਿਕਾ ਸਰੋ ਦੇ ਤੇ ਆ ਰਿਓ ਕੀ ਪ੍ਰੋਬਲਮ ਹੈ ਜੀ ਪਰਸੋਂ ਦੇ ਅਸੀਂ ਆਉਂਦੇ ਪਏ ਹਾਂ ਜੀ ਏਸੀ ਨਹੀਂ ਚੱਲਦਾ ਪਿਆ ਸਰ ਮੈਡਮ ਕਹਿੰਦੇ ਵੀ ਅਸੀਂ ਇਦਾਂ ਆਪਰੇਟ ਨਹੀਂ ਕਰ ਸਕਦੇ ਟਾਂਕੇ ਦੇ ਵਿੱਚ ਪਸੀਨਾ ਪਾਊਗਾ ਟਾਂਕੇ ਖਰਾਬ ਹੋਣਗੇ ਹਾਂਜੀ ਤੇ ਫਿਰ ਕਦੋਂ ਤੱਕ ਕਹਿੰਦੇ ਵੀ ਕਰਨਾ ਉਹ ਕਹ ਰਹੇ ਸਵੇਰੇ ਏਸੀ ਲਵਾ ਦੇਣ ਤੇ ਫਿਰ ਸਵੇਰ ਸੁਬਾ ਕਰਵਾਵਾਂਗੇ ਅਸੀਂ ਅਗਰੇ ਇੱਥੇ ਨਾਲ ਲੱਗਿਆ ਤਾਂ ਬਿੜਦੇ ਰਹੋਗੇ ਇਦਾਂ ਥੋੜੀ ਰਹਿ ਸਕਦੇ ਹੋ ਜੀ ਆਪਰੇਟ ਦਿੱਤਾ ਹੋਇਆ ਹੈ ਫਿਰ ਆਪਰੇਟ ਤਾਂ ਕਰਾਉਣਾ ਹੀ ਹੈ ਜੀ ਟਾਈਮ ਦਿੱਤਾ ਹੋਇਆ ਅੱਜ ਦਾ ਟਾਈਮ ਦਿੱਤਾ ਸੀਗਾ ਅੱਜ ਫਿਰ ਉਹਨਾਂ ਨੇ ਬੋਲਾ ਵੀ ਕੱਲ ਨੂੰ ਕਰਾਂਗੇ ਤੁਹਾਡਾ ਆਪਰੇਟ ਏਸੀ ਨਹੀਂ ਚੱਲ ਰਿਹਾ ਬਲਵਿੰਦਰ ਕੌਰ ਤਿੰਨ ਚਾਰ ਦਿਨ ਤੋਂ ਆ ਰਹੀ ਹੈ ਰੋਜ਼ ਸਾਨੂੰ ਕਹਿ ਦਿੰਦੇ ਅੱਜ ਕਰ ਦਿੰਦੇ ਅੱਜ ਕਰ ਦਿੰਦੇ ਆ ਬੈਠੇ ਹੀ ਗੱਜੋ ਕਰਾ ਲਵੋਗੇ ਚਲ ਜੀ ਇਹ ਸੀ ਦੀ ਵਜ੍ਹਾ ਕਰ ਮੇਰੇ ਪ੍ਰੈਸ਼ਰ ਦੀ ਕਰਨੀ ਇੰਨਾ ਤਾਂ ਨੁਕਸਾਨ ਹੋ ਹੀ ਸਕਦਾ ਕੋਈ ਦਾ ਕੋਈ ਪਰ ਗਰੀਬ ਬੰਦਾ ਫਿਰ ਕਿੱਥੇ ਜਾਵੇ ਆਸ ਨਾ ਹੁੰਦਾ ਇੱਥੇ ਜੀ ਇਹ ਸਾਨੂੰ ਲਾਰੇ ਲਾਈ ਜਾਂਦੇ ਸੁਲਤਾਨ ਉਹ ਮੌਕੇ ਦੇ ਨਾ ਨਾ ਕਿ ਅੱਜ ਕੇ ਬਰੋਕਰ ਅਗਲੇ ਵੇ ਇਸ ਕਹਿਣਾ ਵੀ ਬਰੋਕ ਦੇ ਆ ਟੈਸਟ ਬਾਰੋ ਖਰਾਕ ਨੇ ਆ ਵੈਸੇ ਪਹਿਲਾਂ ਕੀਤੇ ਇਹਨਾਂ ਨੇ ਟੈਸਟ ਉਧਰ ਇਸ ਮਾਮਲੇ ਦੇ ਵਿੱਚ ਡਾਕਟਰ ਦਿਨੀਸ਼ ਦਾ ਕਹਿਣਾ ਹੈ ਕਿ ਏਸੀ ਖਰਾਬ ਹੋਣ ਦੇ ਚਲਦਿਆਂ ਮਰੀਜ਼ਾਂ ਦਾ ਆਪਰੇਸ਼ਨ ਨਹੀਂ ਕੀਤਾ ਜਾ ਸਕਦਾ ਜੇਕਰ ਏਸੀ ਬੰਦ ਰਹਿੰਦਾ ਤਾਂ ਚਲਦੇ ਆਪਰੇਸ਼ਨ 'ਚ ਮਰੀਜ਼ਾਂ ਦੀ ਹਾਲਤ ਵੀ ਖਰਾਬ ਹੋ ਸਕਦੀ ਹੈ ਜਿਸ ਕਰਕੇ ਉਹਨਾਂ ਵੱਲੋਂ ਆਪਰੇਸ਼ਨ ਕਰਨ ਤੋਂ ਮਨਾ ਕੀਤਾ ਜਾ ਰਿਹਾ ਹੈ ਜਿਹੜੇ ਸਾਡੇ ਹੋਟਲ 'ਤੇ ਹੈ ਉਹ ਸੈਂਟਰਲੀ ਏਸੀ ਹੈ ਜਿਹਦੀ ਮਤਲਬ ਸੈਂਟਰਲੀ ਸਪਲਾਈ ਹੈ ਏਸੀ ਦੀ ਏਅਰ ਕੰਡੀਸ਼ਨ ਕਰਨ ਵਾਸਤੇ ਅੰਦਰ ਦਾ ਜਿਹੜਾ ਮਾਹੌਲ ਆ ਉਹ ਠੰਡਾ ਰੱਖਣ ਵਾਸਤੇ ਜਿਹਦੇ ਨਾਲ ਕਿ ਅਸੀਂ ਆਪਰੇਟ ਕਰ ਸਕਦੇ ਹਾਂ ਤੇ ਜਿਹੜੇ ਏਸੀ ਸਾਡੇ ਉਹ ਪਿਛਲੇ ਇੱਕ ਹਫਤੇ ਤੋਂ ਬੰਦ ਹੈ ਜਿਹਦੇ ਕਰਕੇ ਸਾਨੂੰ ਆਪਰੇਟ ਕਰਨ ਦੇ ਵਿੱਚ ਔਰਥੋਟੀ ਤੇ ਗੈਨੀਓਟੀ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ ਤੇ ਆਪ ਆਪਰੇਟ ਕਰਨੀ ਪਾਰ ਕਿਉਂਕਿ ਉੱਥੇ ਬਹੁਤ ਜ਼ਿਆਦਾ ਅੰਦਰ ਹਿਊਮਿਡਿਟੀ ਤੇ ਸਵੇਟਿੰਗ ਹੋ ਜਾਂਦੀ ਹੈ ਤੇ ਉਦੋਂ ਦਾ ਹੀ ਕਰ ਰਹੇ ਆ ਥੋੜਾ ਬੁੱਤਾ ਪਰ ਉਹਦਾ ਕੋਈ ਸੋਲੂਸ਼ਨ ਨਿਕਲਿਆ ਨਹੀਂ ਹੈਗਾ ਇੰਨੇ ਦਿਨ ਦਾ ਆਪਾਂ ਐਡਮਿਨਿਸਟ੍ਰੇਸ਼ਨ ਨੂੰ ਵੀ ਮਤਲਬ ਚਿੱਠੀ ਦੇ ਦਿੱਤੀ ਸੀ ਕਿ ਇਹ ਖਰਾਬ ਹੋਏ ਪਏ ਆ ਪਰ ਸਟਿਲ ਉਹਨਾਂ ਦਾ ਕੋਈ ਹਾਲੇ ਤੱਕ ਹੱਲ ਨਹੀਂ ਨਿਕਲਿਆ ਸਿਰਫ ਇੱਕ ਦਾਈਨੀ ਦੇ ਵਿੱਚ ਉਹਨਾਂ ਨੇ ਵਿੰਡੋ ਏਸੀ ਇੱਕ ਲਵਾਇਆ ਸੀ ਜੋ ਕਿ ਉਹ ਵੀ ਪ੍ਰੋਪਰਲੀ ਕੰਮ ਨਹੀਂ ਕਰ ਰਿਹਾ ਜਦਕਿ ਇਹ ਸੈਂਟਰਲ ਏਸੀ ਕਨਸੈਪਟ ਹੈ ਇੱਕ ਵਿੰਡੋ ਏਸੀ ਨਾਲ ਪੂਰਾ ਆਪਾਂ ਉਹਨੂੰ 18 140 ਨੂੰ ਰਨ ਨਹੀਂ ਕਰ ਸਕਦੇ ਆ ਅਸੀਂ ਜਾਣਦੇ ਆ ਕਿ ਅੱਜ ਦੇ ਦਿਨ ਇਸ ਕਰਕੇ ਬੰਦ ਕੀਤਾ ਗਿਆ ਕਿਉਂਕਿ ਪੇਸ਼ੈਂਟਾਂ ਨੂੰ ਦੇਖੋ ਸਾਡੇ ਕਰਨ ਦਾ ਹੀ ਫੇਰ ਵੀ ਖੜੇ ਹੋ ਗਏ ਪਰਸੀਨੇ ਦੇ ਵਿੱਚ ਕਰ ਦਿੰਨੇ ਆ ਪਰ ਜਿਹੜਾ ਪਰਸੀਨਾ ਜਾ ਕੇ ਪੇਸ਼ੈਂਟਾਂ ਦੀ ਝਕਮ ਦੇ ਵਿੱਚ ਡਿੱਗਦਾ ਆ ਤੇ ਉਹਦੇ ਨਾਲ ਪੇਸ਼ੈਂਟ ਨੂੰ ਸਵੀਅਰ ਇਨਫੈਕਸ਼ਨ ਹੋਣ ਦੇ ਚਾਂਸ ਹੁੰਦੇ ਆ ਜਿਹੜੀ ਕਿ ਉਸ ਤੋਂ ਬਾਅਦ ਉਹਦੀ ਜਾਨ ਤੇ ਵੀ ਖਤਰਾ ਬਣ ਸਕਦਾ ਹੈ। ਜਾਂ ਪੇਸ਼ੈਂਟ ਬਾਅਦ ਵਿੱਚ ਜਹਾਨੂੰ ਕੰਪਲੇਨ ਕਰਦਾ ਹੈ ਕਿ ਮਤਲਬ ਹੈ ਮੇਰਾ ਜ਼ਖਮ ਖਰਾਬ ਹੋ ਗਿਆ। ਸੋ ਅਹੀਂ ਰਿਕੁਐਸਟ ਕਰਨੀ ਹੈ ਕਿ ਜਲਦੀ ਤੋਂ ਜਲਦੀ ਇਹਨੂੰ ਠੀਕ ਕੀਤਾ ਜਾਏ ਸੋ ਥੈਟ ਕਿ ਅਹੀਂ ਪ੍ਰੋਪਰਲੀ ਕੰਮ ਕਰ ਸਕੀਏ ਤੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਾ ਆਈ। ਹਾਂਜੀ ਸਾਰੇ ਗਾਇਨਕੋਲੋਜਿਸਟ ਨੇ ਆਰਥੋਪੈਡਿਕ ਸਰਜਨ ਤੇ ਜਿਹੜੀ ਸਰਜਰੀ ਦੀਆਂ ਸਾਰੀਆਂ ਸਰਜਰੀਆਂ ਅਚ ਪੋਸਟਪੋਨ ਕੀਤੀਆਂ ਗਈਆਂ ਤਾਂ ਕਿ ਸ਼ਾਇਦ ਕੱਲ ਤੱਕ ਕੋਈ ਹੋ ਜੇ ਜੋ ਕਿ ਪਹਿਲਾਂ ਐਡਮਿਨਿਸਟ੍ਰੇਸ਼ਨ ਵਾਲੇ ਕਹਿ ਤੇ ਉਧਰ ਹਸਤਾਲ ਦੇ ਐਸਐਮਓ ਦਾ ਕਹਿਣਾ ਹੈ ਕਿ ਏਸੀ ਖਰਾਬ ਹੋਣ ਦੀ ਸ਼ਿਕਾਇਤ ਕਰ ਦਿੱਤੀ ਗਈ ਹੈ ਅਤੇ ਜਲਦ ਹੀ ਹਸਤਾਲ ਦਾ ਏਸੀ ਠੀਕ ਕਰ ਦਿੱਤਾ ਜਾਵੇਗਾ। ਕੱਲ ਦੇ ਸੈਂਟਰ ਸਾਡਾ ਏਸੀ ਹੈ ਉਹ ਸਾਡਾ ਕੱਲ ਦੇ ਟ੍ਰਿਪ ਕਰ ਗਿਆ ਹੈ। ਅਸੀਂ ਇਸ ਜਿਹੜੇ ਤੇ ਉੱਪਰ ਗੱਲ ਕੀਤੀ ਸੀ ਕਿ ਜਿਹੜੇ ਮੈਨੂੰ ਕੋਈ ਇੱਕ ਚਲਦੀ ਸੈਂਸ ਚੱਲਣੀ ਹੈ। ਉਹ ਚੰਦੀ ਦੀ ਟੀਮ ਆਣੀ ਚੰਦੀ ਕੋਲ ਜਾਣੀ ਹੈ। ਉਹ ਕਹਿੰਦੇ ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਸ਼ਾਇਦ ਅੱਜ ਸ਼ਾਮ ਤੱਕ ਜਾਂ ਕੱਲ ਦਾ ਕੰਮ ਠੀਕ ਹੋ ਰਿਹਾ ਸੀ। ਕਿਉਂਕਿ ਸਾਡੇ ਕੰਮ ਤੇ ਏਸੀ ਦਾ ਲੱਗਾ ਹੈ। ਤੋਂ ਏਸੀ ਇੱਕ ਚੀਜ਼ ਹੀ ਸਪੀਡ ਸੀ ਚੱਲ ਰਿਹਾ ਹੈ। ਦੂਸਰੇ ਸਪਲਟ ਸਿਸਟਮ ਗੈਰੇ ਕੋਚ ਕੁਲੀ ਨਹੀਂ ਹੋ ਰਹੀ ਉਹ ਸਾਡਾ ਟੈਕਨੀਸ਼ੀਅਨ ਲਗਾਇਆ ਸੀ ਅੱਜ ਬੁਲਾਇਆ ਸੀ ਉਹ ਠੀਕ ਕਰ ਰਿਹਾ ਕਾਇਨੀ ਉੱਪਰ ਚੱਲ ਰਿਹਾ ਸਾਡਾ ਸਪਲਟ ਸਿਸਟਮ ਚੱਲ ਰਿਹਾ ਉਹ ਕੋਈ ਠੀਕ ਹੈ ਅਰਥੋ ਉੱਪਰ ਦੀ ਪ੍ਰੋਬਲਮ ਆ ਰਹੀ ਹੈ ਉਹਦਾ ਸਪਲਟ AC ਵੀ ਕੱਲ੍ਹ ਉਹ ਵੀ ਖਰਾਬ ਹੋ ਗਿਆ ਤੁਹਾਨੂੰ ਤੇ ਸੈਂਟਰਲ AC ਉਹ ਦੋਨੋਂ ਕੱਲ੍ਹ ਟ੍ਰਿਪ ਕੀਤਾ ਹੈ ਸਾਡੀ ਡਾਇਰੈਕਟਰ ਸਾਹਿਬ ਨੇ ਕੱਲ੍ਹ ਗੱਲ ਹੀ ਹੈ ਚੇਅਰਮੈਨ ਸਾਹਿਬ ਦੀ ਗੱਲ ਹੀ ਹੈ ਜਿਹੜੇ ਖੁਦ ਫੋਨ ਕੀਤਾ ਉਹ ਕਹਿੰਦੇ ਤਾਂ ਸ਼ਾਮ ਤੱਕ ਜਮ ਕਾਲ ਦਾ ਤੁਹਾਡਾ ਸੈਂਟਰਲ AC ਠੀਕ ਹੋ ਜਾਣਾ ਇੱਕ ਪਾਸੇ ਤਾਂ ਸਰਕਾਰ ਪੰਜਾਬ ਵਿੱਚ ਵਧੀਆ ਸਿਹਤ ਸੁਰੂਤਾ ਦੇ ਪਰ ਦੂਜੇ ਪਾਸੇ ਸਚਾਈ ਇਸ ਤੋਂ ਕੁਹਾ ਦੂਰ ਹੈ ਖੈਰ ਜਿਵੇਂ ਕਹਿੰਦੇ ਨੇ ਕਿ ਪੰਜਾਬ ਦਾ ਤਾਂ ਰੱਬ ਹੀ ਰੱਖਾ ਹੈ ਇਹ ਗੱਲ ਵੀ ਸੱਚ ਹੁੰਦੀ ਦਿਖਾਈ ਦੇ ਰਹੀ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ